ਇਸ ਵਕਤ ਮੈਂ Canada ਦੇ ਵਿੱਚ ਆ, ਪਰ ਮਾਹੌਲ ਜਮਾਂ ਹੀ ਪੰਜਾਬ ਵਾਲਾ ਆ। ਰੇਡੀਓ ਆ, ਮੰਜੇ ਦੇਖ ਲਓ, ਦਰੀਆਂ ਖੇਸ ਦੇਖ ਲਓ, ਖੁੰਡੇ ਵਾਲਾ ਬਾਈ ਉਹ ਖੜਾ ਕਰਮਜੀਤ ਸਿੰਘ। ਵੀਰੇ ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਆ ਚਰਖੇ ਰੱਖੇ ਆ, ਤਕਰੀਬਨ 5 5.5 ਕਿੱਲੇ ਦਾ ਫਾਰਮ ਲੱਗਦਾ ਮੈਨੂੰ ਕਿ ਕਿੰਨਾ ਇਹ?
ਇਹ ਆਪਣੇ 5 ਕਿੱਲੇ ਹੋ ਜਾਂਦੇ ਵੀਰੇ।
5 ਕਿੱਲਿਆਂ ਦੇ ਵਿੱਚ ਫਾਰਮ ਆ, ਕਮਾਲ ਹੀ ਕੀਤੀ ਪਈ ਆ। ਫੋਰਡ 3600 ਵੀ ਖੜਾ, ਕਬੂਤਰ ਵੀ ਹੈਗੇ ਆ ਤੇ ਆਪਣੇ ਭੇਡਾਂ ਆਉਣੀਆਂ ਹਜੇ ਨਾ, ਭੇਡਾਂ ਆਉਣੀਆਂ ਵਾ।
ਭੇਡਾਂ ਆਉਣੀਆਂ।
ਆ ਯਾਰ ਬਾਹਲੀ ਸੋਹਣੀ ਛੰਦ ਪਾਈ ਆ। ਅਰਵਿੰਦ ਵੀਰੇ ਆਜੋ, zoraz farm ਤੇ ਆਇਆ ਹੋਇਆ ਮੈਂ ਇਸ ਵਕਤ। ਇਹ ਲੈਂਗਲੀ ਆ, BC ਦੇ ਵਿੱਚ ਲੈਂਗਲੀ, BC ਦੇ British Columbia ਹਨਾ, ਬਿਊਟੀਫੁਲ British Columbia.
ਹਾਂਜੀ ਹਾਂਜੀ, ਬਿਊਟੀਫੁਲ
ਬੜਾ ਸੋਹਣਾ ਮਾਹੌਲ ਆ ਬਈ। ਇਹ ਕਿਵੇਂ ਫਿਰ ਇਹ ਆਈਡੀਆ ਆ ਤੁਹਾਨੂੰ?
ਆਈਡੀਆ ਜਿਵੇਂ ਹੁਣ ਆਪਣੇ ਵਿਆਹਾਂ ਦੇ ਲਈ ਵਧੀਆ, ਸਾਰੇ ਨਾਲ ਇਕੱਠੇ ਹੋ ਜਾਂਦੇ ਆ, ਖੁੱਲਾ ਮਾਹੌਲ ਇੰਡੀਆ ਵਾਲਾ, ਉਹ ਫੀਲਿੰਗ।
ਹਾਂਜੀ ਹਾਂ, ਇੰਡੀਆ ਵਾਲਾ ਮਾਹੌਲ ਜਿਵੇਂ ਹੁਣ ਪੱਧਰ ਪੁੱਧਰ ਕਰਨ ਤੇ ਬਹੁਤ ਸਮਾਂ ਲੱਗ ਗਿਆ, ਉਹ ਕਿਵੇਂ ਕੀਤਾ ਫਿਰ? ਮਾਨਤਾ ਮੂਨਤਾ ਲੈਣੀ ਕਰਨੀ ਬੜਾ ਚੱਕਰ ਪਿਆ। ਜਿਵੇਂ ਆ ਜੰਗਲੀ ਏਰੀਆ, ਚਾਰੇ ਪਾਸੇ ਜੰਗਲ ਜੇ ਨਜ਼ਰ ਆਉਂਦੇ ਆ ਮੈਨੂੰ ਹਨਾ, ਤੇ
ਹਾਂਜੀ, ਪੱਧਰ ਕਰਨ ਤੇ ਘੱਟੋ ਘੱਟ 2 ਸਾਲ ਦੇ ਗੇੜ ਲੱਗ ਗਏ ਆਪਾਂ ਨੂੰ ਤਿਆਰ ਕਰਨ ਨੂੰ।
2 ਸਾਲ ਦੇ ਨੇੜੇ ਲੱਗ ਗਏ ਹਨਾ।
ਹਾਂਜੀ,
ਯਾਰ ਬਹੁਤ ਸੋਹਣਾ ਇਹ, ਮਤਲਬ ਹੁਣ ਇੱਥੇ ਆਪਾਂ ਵਿਆਹ ਵੀ ਕਰ ਸਕਦੇ ਆ, ਪਾਰਟੀ ਵੀ ਕਰ ਸਕਦੇ ਆ, ਬੱਚੇ ਦਾ ਜਨਮ ਦਿਨ ਆ, ਕਈ ਆਈਟਮਾਂ ਜਿਹੜਾ ਇਵੈਂਟ ਇਹ ਜਿਹੇ ਜਿਹਨਾਂ ਦਾ ਨਾਂ ਹੀ ਨਹੀਂ ਪਤਾ ਕੀ ਕਹਿੰਦੇ, ਸ਼ਾਵਰ ਕਿਹੜਾ ਕਹਿੰਦੇ ਆਹੋ,
ਵਿਆਹ ਵੀ ਕਰ ਸਕਦੇ ਆ, ਪਾਰਟੀ ਵੀ ਕਰ ਸਕਦੇ ਆ, ਸ਼ਾਵਰ ਪਾਰਟੀਆਂ, ਸਾਰਾ ਕੁਛ ਹੀ ਜੋ ਵੀ ਜਿਵੇਂ ਬਰਥਡੇ ਲਈ ਹੋ ਗਿਆ, ਓਪਨ ਦੇ ਵਿੱਚ ਜਿਵੇਂ ਵੀ ਮਾਹੌਲ ਬਣਾਉਣਾ ਬਣਾ ਸਕਦੇ ਆ।
ਹਾਂ, ਪ੍ਰੀ ਵੈਡਿੰਗ ਵਾਲਾ ਮਾਹੌਲ ਵੀ ਇਹਨਾਂ ਕੋਲੇ ਪੂਰਾ ਵਾ। ਇੱਕ ਯਾਰ ਆਹ ਦੇਖ ਲੈ, ਆਹ ਲੈ ਆ ਝੋਲਾ। ਮੈਂ ਕਹਿੰਦਾ ਤੁਹਾਡੇ ਨੂੰ ਜਿਹੜਾ ਵੀ ਤੁਹਾਡੇ ਕੋਲ ਬ੍ਰਾਂਡਡ ਪਰਸ ਹੋਊਗਾ ਉਹਨੂੰ ਰੱਖ ਕੇ ਉਹਦੀ ਟੌਰ ਨਹੀਂ ਬਈ, ਉਹਨੂੰ ਕੋਈ ਨਹੀਂ ਝਾਕਦਾ।
ਨਹੀਂ ਨਹੀਂ ਨਹੀਂ, ਝੋਲਾ ਮੋਢੇ 'ਚ ਹੋਵੇ।
ਹੁਣ ਇਹ ਪਾਇਆ ਹੋਵੇ ਨਾ ਕਦੇ ਸਬਜ਼ੀ ਲੈਣ ਜਾਂਦਿਆਂ ਕਰਦਿਆਂ, ਇਹਦੇ ਨਾਲ ਗੱਲਾਂ ਹੋਣਗੀਆਂ ਵੀ ਯਾਰ ਝੋਲਾ ਕਿੱਥੋਂ ਆਇਆ ਆਹ ਤੇ ਮੋਰਨੀ ਬਾਈ ਯਾਰ ਇਹ ਪੁਰਾਣਾ, ਇਹ ਆਪਾਂ ਇੰਡੀਆ ਤੋਂ ਲਿਆਂਦਾ।
ਹਾਂ, ਇਹ ਨਹੀਂ, ਆਪ ਵਾਈਫ ਨੇ ਤਿਆਰ ਕੀਤਾ।
ਅੱਛਾ ਕਰੋ ਭੈਣ ਜੀ ਨੇ ਤਿਆਰ ਕੀਤਾ, ਕਮਾਲ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਇਕੱਲਾ ਝੋਲਾ ਹੀ ਨਹੀਂ, ਇਹਦੇ ਵਿੱਚ ਵੀ ਚਾਦਰ ਲੱਗਦੀ ਆ ਮੈਨੂੰ।
ਚਾਦਰ ਪੂਰੀ।
ਤੇ ਪੁਰਾਣਾ ਪੂਰਾ ਹੀ ਕਲਚਰ ਰੱਖਿਆ। ਲੈ ਆ ਚਾਦਰਾਂ ਚੂਦਰਾਂ ਯਾਰ ਕਮਾਲ। ਇਹ ਇਸ ਨੂੰ ਸੁਪਨਾ ਸੀ ਤੁਹਾਡਾ ਹੈ ਵੀ ਐ ਜ਼ਿੰਦਗੀ ਜਿਉਣੀ ਆ।
ਇਹ ਸੁਪਨਾ। ਹਾਂਜੀ ਹਾਂਜੀ ਹਾਂਜੀ,
ਆਹ ਦਰੀਆਂ ਅਰਬ ਦਿਖਾਈ ਰਾਜੇ, ਆ ਦਿਖਾਈ ਦਰੀਆਂ ਲੈ ਲੈ। ਆਹ ਪੁਰਾਣਾ ਹੁੰਦਾ ਸੀ ਅੱਗੇ ਹਨਾ, ਇਹ ਪੁਰਾਣੀਆਂ, ਇਹ ਨਾਨੀਆਂ ਦੇ ਜ਼ਮਾਨੇ ਦਾ, ਨਾਨੀਆਂ ਦਾਦੀਆਂ ਦੇ।
ਪੁਰਾਣਾ। ਹਾਂਜੀ ਹਾਂਜੀ, ਨਾਨੀਆਂ ਦੇ ਜ਼ਮਾਨੇ ਦਾ। ਹਾਂਜੀ ਹਾਂਜੀ
ਕਮਾਲ ਹੀ। ਤੇ ਇਦੋਂ ਬਣਾ ਆ ਚਰਖੇ ਵੀ ਨਿੱਕੇ ਨਿੱਕੇ ਪਏ ਆ ਵੀ ਮੈਂ ਦਿਖਾ ਦਿਆਂ। ਆ ਦੇਖੋ, ਆ ਹਵਾ ਬਹੁਤ ਚੱਲਦੀ ਕਰਦੀ ਕਰਕੇ ਨਾ ਇੱਥੇ ਡਿੱਗ ਪੈਂਦਾ ਹਨਾ ਸਿਸਟਮ।
ਹਾਂਜੀ ਹਾਂਜੀ,
ਤੇ ਆਹ ਦੇਖ ਸਕਦੇ ਹੋ ਤੁਸੀਂ ਚਰਖੇ ਵੀ ਪਏ ਆ ਦਰਸ਼ਕੋ, ਦੇਖੋ ਕਿਰਾਂ ਲੈ ਆਹ ਪਈ ਆ ਮਧਾਣੀ, ਜਿਵੇਂ ਮਰਜ਼ੀ ਫੁੱਟ। ਆ ਚੱਕੀ ਨਿੱਕੀ, ਇਹ ਇੰਡੀਆ ਤੋਂ ਲਿਆਂਦੀ ਲੱਗਦੀ ਆ, ਇੰਡੀਆ ਤੋਂ।
ਇਹ ਇੰਡੀਆ ਤੋਂ। ਹਾਂਜੀ,
ਲੈ ਕਮਾਲ ਬਈ, ਬਹੁਤ ਖੂਬਸੂਰਤ ਆਬਾਦੀਆਂ ਦੇ ਵਿੱਚ ਆ ਪਾਰਕਿੰਗ ਇੱਧਰ।
ਇੱਧਰ ਸਾਰੀ ਆਪਣੀ ਪਾਰਕਿੰਗ ਆ ਤੇ ਉਧਰੋਂ ਦੀ ਐਂਟਰ ਗੱਡੀ ਆਪਣੇ।
ਹਾਂ, ਮਤਲਬ ਗੱਡੀ ਵਾਹਵਾ ਲੱਗ ਸਕਦੀ ਹੈ ਕੋਈ ਆਵੇ ਤਾਂ ਹਨਾ।
ਹਾਂਜੀ, 300 ਗੱਡੀ ਤੱਕ ਦੀ ਪਾਰਕਿੰਗ ਇਨਸਾਈਡ ਹੈਗੀ ਆ।
300
300, ਜਿਵੇਂ ਮਰਜ਼ੀ ਖੁੱਲੀ ਡੁੱਲੀ ਪਾਰਕਿੰਗ ਆ, ਉੱਥੋਂ ਐਂਟਰ ਸਾਰੇ ਕਿਤੇ।
ਹਾਂ, ਤੇ ਉੱਥੋਂ ਲੈ ਕੇ ਗ੍ਰੀਨਰੀ ਯਾਰ ਇੱਥੇ ਜੇ ਰੁੱਖਾਂ ਬੂਟਿਆਂ ਨਾਲ ਫੋਟੋਆਂ ਕਰਾਉਣੀਆਂ ਤਾਂ ਇਹਨਾਂ ਕੋਲੇ ਬਹੁਤ ਆ। ਮੈਨੂੰ ਆ ਵੀ ਬਹੁਤ ਚੰਗਾ ਲੱਗਿਆ ਤੁਹਾਡਾ ਯਾਰ।
ਹਾਂਜੀ, ਇਹਨੂੰ ਜਿਵੇਂ ਹੱਟ ਹੀ ਬਣਾ ਲਓ।
ਇਹਨੂੰ ਕਹਿੰਦੇ ਕੀ ਆ? ਹੱਟ ਜੀ, ਝੌਂਪੜੀ ਕਹਿੰਦੇ ਆਪਾਂ ਤਾਂ। ਹਾਂ ਲੈ ਤੇ ਇਹ ਇੰਡੋਰ ਵੀ ਹੈ, ਆਊਟਡੋਰ ਵੀ ਹੈਗਾ ਟੈਂਟ ਵਾਲਾ।
ਕੁਛ ਇਹਦੀਆਂ ਦੋ ਜਿਹੜੀਆਂ ਲਾਈਟਾਂ ਆਨ ਕਰਦੇ। ਹਾਂਜੀ, ਆਪਣੇ ਪਿੱਛੇ ਸਾਰਾ ਹੁਣ ਇੱਥੋਂ ਤੋਂ ਇੱਧਰ ਪਾਰਕਿੰਗ ਸ਼ੁਰੂ ਹੋ ਜਾਂਦੀ ਆ, ਪਾਰਕਿੰਗ ਤੋਂ ਗਾਂਹ ਸਾਰਾ ਓਪਨ ਆ, ਟੈਂਟ ਲਾ ਕੇ।
ਹਾਂਜੀ, ਇਹ ਟੈਂਟ ਲਾ ਲਓ।
ਹਾਂਜੀ
ਤੇ ਆਪਾਂ ਚੱਲੀਏ ਟਰੈਕਟਰ ਵਾਲੇ ਪਾਸੇ ਵੀ।
ਹਾਂਜੀ ਹਾਂਜੀ ਹਾਂਜੀ।
ਲੈ ਖੁੰਡਾ ਲੈ, ਵਾਹ ਕਮਾਲ। ਇਹ ਤਾਂ ਹੱਥ 'ਚ ਹੀ ਰੱਖਿਆ ਕਰੋ ਭਾਵੇਂ।
<laughs>
ਠੀਕ ਆ, ਬੜੀ ਮਿਹਨਤ ਕੀਤੀ ਆ ਯਾਰ, ਹਨਾ ਐਵੇਂ।
ਇਹਦੇ ਵਿੱਚ ਆਪਣਾ ਹਾਲ ਆ, ਅੰਦਰ ਵੀ ਆਪਾਂ ਪਾਰਟੀ ਕਰ ਸਕਦੇ ਆ।
ਆਹ ਅੰਦਰ ਵੀ ਤੁਹਾਡੇ ਵਾਸ਼ਰੂਮ ਵਗੈਰਾ ਬਹੁਤ ਵਧੀਆ ਹਨਾ।
ਹਾਂਜੀ ਹਾਂਜੀ, ਵਾਸ਼ਰੂਮ ਲੇਡੀ।
ਹਾਂ, ਤੇ ਉਹ ਵੀ ਆਪਾਂ ਚੱਲਦੇ, ਅੰਦਰ ਵੀ ਚੱਲਦੇ ਆ।
ਹਾਂਜੀ
ਇੱਕ ਵਾਰੀ ਆਪਾਂ ਫੋਰਡ ਵਾਲੇ ਪਾਸੇ ਨੂੰ, ਫੋਰਡ ਨੂੰ ਮੱਥਾ ਟੇਕ ਕੇ ਆਈਏ।
ਹਾਂਜੀ ਹਾਂਜੀ ਹਾਂਜੀ।
ਇਹ ਕਿਵੇਂ ਟਰੈਕਟਰ ਇੱਥੇ?
ਇਹ ਮੇਰੇ ਡੈਡ ਦਾ ਟਰੈਕਟਰ ਸੀ, ਹੁਣ ਤਿਆਰ ਕਰਕੇ ਉਹ ਲਿਆਂਦਾ।
ਅੱਛਾ, ਇਹ ਜੱਦੀ ਟਰੈਕਟਰ ਆ ਤੁਹਾਡਾ?
ਜੱਦੀ ਟਰੈਕਟਰ, ਹਾਂਜੀ।
ਜੱਦੀ ਟਰੈਕਟਰ ਕਿਹੜਾ ਮਾਡਲ ਸੀ ਇਹ?
ਇਹ 76 ਮਾਡਲ।
76 ਮਾਡਲ ਜੱਦੀ ਟਰੈਕਟਰ। ਲੈ ਟਾਇਰ ਟੂਰ ਦੂਜੇ ਪਵਾ ਲਏ ਆ।
ਹਾਂਜੀ ਹਾਂਜੀ,
ਠੀਕ ਆ ਗੱਲ, ਇਹ ਲਿਆਉਣੇ ਕਰਨੇ ਔਖੇ ਆ ਨਾ, ਖਰਚਾ ਖੁਰਚਾ ਬਹੁਤ ਪੈ ਜਾਂਦਾ ਇਹਨਾਂ ਤੇ।
ਥੋੜਾ ਜਿਹਾ, ਹਾਂਜੀ, ਥੋੜਾ ਜਿਹਾ ਪੈ ਜਾਂਦਾ। ਹਾਂਜੀ।
ਇਹਦੇ ਨਾਲ ਫੋਟੋ ਖਿਚਾਉਣ ਵਾਲੇ ਨੇ ਕਹਿਣਾ ਲੈ ਵੀ ਟਰੈਕਟਰ ਨਾਲ ਫੋਟੋ ਖਿਚਾ ਲਈ, ਪਰ ਇਹ ਮਹਿੰਗੀ ਬਹੁਤ ਪਈ ਹੈ ਹਨਾ, ਲਿਆਉਣਾ ਟਰੈਕਟਰ ਔਖਾ।
<laughs> ਮਹਿੰਗੀ ਬਹੁਤ ਪੈਂਦੀ ਹੈ ਚੀਜ਼। ਹਾਂਜੀ ਹਾਂਜੀ।
ਹਾਂ, ਮੈਂ ਦੇਖਿਆ ਨਗਰ ਕੀਰਤਨ।
ਰੀਝ ਸੀਗੀ, ਚਲੋ ਡੈਡ ਦੀ ਚੀਜ਼ ਲੈ ਕੇ ਆਈਏ, ਤੇ ਚਲੋ ਪੂਰੀ ਹੋਈ, ਵਧੀਆ ਹੋਇਆ।
ਹਾਂ ਬਿਲਕੁਲ। ਤੇ ਆਪਾਂ ਹੋਰ ਚੱਲੀਏ ਅਗਲੇ ਪਾਸੇ ਨੂੰ।
ਹਾਂਜੀ ਹਾਂਜੀ, ਆ ਜਾਓ ਜੀ।
ਲੈ ਵੀ ਫੋੜ ਨਵਾਂ ਦਰਸ਼ਕੋ, ਇਹਦੇ ਨਾਲ ਵੀ ਫੋਟੋਆਂ ਖਿਚਾ ਸਕਦੇ ਹੋ ਜਵਾਕਾਂ ਨੂੰ। ਦੱਸ ਉਹ ਕੀ ਆ ਪਰੇ ਬਾਈ? ਉਹ ਜੀ ਆਓ ਉਹ ਦਿਖਾ ਦਿਓ ਇੱਕ ਮਿੰਟ।
ਉਹ ਪਿੱਛੇ
ਹਾਂ ਹਾਂਜੀ, zoraz farm ਆ ਲੈ ਆ ਫਾਰਮ ਭਰਾਵੋ ਬਾਈ ਜੀ ਹੁਣਾਂ ਦਾ। ਤੇ ਜਰੂਰ ਨਾ ਪੰਜਾਬੀਓ ਸੰਪਰਕ ਕਰਿਓ, ਜਾਂ ਹੋਰ ਵੀ ਕਮਿਊਨਿਟੀ ਤੁਹਾਡੇ ਕਿਸੇ ਨੇ ਕਰਨਾ ਚਾਹੁੰਦਾ ਪ੍ਰੋਗਰਾਮ ਤਾਂ ਸੰਪਰਕ ਕਰ ਲਿਓ ਬਾਈ ਜੀ ਹੁਣਾਂ ਨਾਲ। ਸੋਹਣਾ ਵਾਲਾ। ਉਹ ਕੀ ਆ?
ਉਹਦੇ ਵਿੱਚ ਆਪਣਾ ਛੋਟੇ ਵਾਟਰਫਾਲ ਬਣਾਏ ਹੋਏ ਆ ਜੀ, ਤੇ ਬੈਠਣ ਦੇ ਲਈ ਜਗ੍ਹਾ ਵਧੀਆ।
ਅੱਛਾ, ਤੇ ਆ ਜਿਹੜਾ ਇੱਕ ਆਹ ਲੱਕੜ ਦਾ ਹਜਗਾੜ ਜਿਹਾ ਉਹ।
ਇਹਦੇ ਤੇ ਜਿਵੇਂ ਆਪਾਂ ਫੋਟੋ ਸ਼ੂਟ ਦੇ ਲਈ ਹੋਈ ਆ, ਸਾਰਾ ਕੁਝ ਤਿਆਰ ਕੀਤਾ ਹੋਇਆ।
ਅੱਛਾ ਠੀਕ ਆ ਠੀਕ ਆ, ਫੁੱਲ ਫੁੱਲ ਲੱਗ ਜਾਣਗੇ।
ਫੁੱਲ ਫੁੱਲ ਲੱਗ ਜਾਣੇ ਆ ਉੱਤੇ, ਵੇਲਾਂ ਲਾ ਕੇ, ਵੀ ਜਿੱਦਾਂ ਦੀ ਕੋਈ ਇਵੈਂਟ ਹੋਊ ਉਹਨਾਂ ਦਾ, ਕਿਸੇ ਵੀ ਜਿਨ੍ਹਾਂ ਨੇ ਪ੍ਰੋਗਰਾਮ ਕਰਨਾ ਉਹਨਾਂ ਲਈ ਕੀ ਉਹਨਾਂ ਦਾ ਥੀਮ ਕਿੱਦਾਂ ਦਾ ਵਾ, ਉਹਦੇ ਹਿਸਾਬ ਨਾਲ ਉਹਨਾਂ ਦੇ ਡਿਜ਼ਾਈਨ ਦੇ ਫੁੱਲ ਆਪਾਂ ਲਾ ਸਕਦੇ ਹਾਂ।
ਤੇ ਇਹ ਪਿੰਡ ਕਿਹੜਾ ਆਪਣਾ ਉਧਰ?
ਉਧਰ ਆਪਣਾ ਪਿੰਡ ਜੰਗਪੁਰ ਹੈ ਜੀ।
ਜਾਂਗਪੁਰ ਮੋਗੇ ਜੀ ਆ ਗਿਆ ਇਹ?
ਇਹ ਆਪਣਾ ਲੁਧਿਆਣੇ ਦੇ ਨਾਲ ਆ,
ਲੁਧਿਆਣੇ ਦੇ ਕੋਲ ਆ ਗਿਆ।
ਮੁੱਲਾਪੁਰ ਦਾਖਾ ਦੇ ਜਮਾ ਨਾਲ ਜੰਗਪੁਰ ਪਿੰਡ ਆ ਜੀ।
ਅੱਛਾ ਜਾਂਗਪੁਰ, ਠੀਕ ਆ ਵੀ।
ਹਾਂਜੀ
ਲੈ ਵੀ ਲੁਧਿਆਣੇ ਵਾਲਿਓ, ਤੁਹਾਡੇ ਬੰਦੇ ਨੇ ਮਾਰਕਾ ਬਹੁਤ ਵੱਡਾ ਮਾਰਿਆ। ਮਾਣ ਹੁੰਦਾ ਕਿ ਨਹੀਂ ਨੇੜੇ ਤੇੜੇ ਵਾਲੇ ਪਿੰਡਾਂ ਨੂੰ ਹੁੰਦਾ, ਇਹ ਆਪਣੇ ਪਿੰਡ ਦਾ ਵਾ।
ਹਾਂਜੀ ਹਾਂਜੀ
ਇਹ ਪੁੱਛਣਾ ਬਹੁਤ ਵੱਡੀ ਗੱਲ ਲੱਗਦਾ ਹੁੰਦਾ ਯਾਰ, ਆਪਣੇ ਪਿੰਡ ਵਾਲੇ ਬੰਦੇ ਨੇ ਕੀ ਕੀਤਾ ਉੱਥੇ।
ਹਾਂਜੀ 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 ਹਾਂਜੀ
ਤੇ ਕਿਉਂਕਿ ਐਂ ਨਾ ਬਾਈ ਤੁਸੀਂ ਪੁਰਾਣੇ ਆਏ ਹੋ, ਤਾਂ ਬਹੁਤ ਸਾਰੇ ਆਏ ਹੋਣਗੇ ਨਵੇਂ ਜਵਾਕ ਨਹੀਂ ਜਾਣਦੇ ਹੋਣੇ ਕਿਹਨਾਂ ਦੇ ਪਰਿਵਾਰ ਚੋਂ ਆ, ਹਨਾ।
ਹਾਂਜੀ। ਇਹ ਗੱਲ ਪੱਕੀ ਹੈ ਜੀ ਹੁਣ।
ਵੀਡੀਓ ਨਾਲ ਪਤਾ ਲੱਗ ਜਾਂਦਾ ਭਾਈ ਇਹ ਉਹਨਾਂ ਦੇ ਪਰਿਵਾਰ ਚੋਂ ਆ।
ਹਾਂਜੀ
ਉਹ ਬਹੁਤ ਸੋਹਣਾ ਤੁਹਾਡਾ ਬਣਾਇਆ, ਉਹ ਮੈਨੂੰ ਬਹੁਤ ਚੰਗਾ ਲੱਗਿਆ, ਲੱਕੜ ਦਾ ਫਰੇਮ ਜਿਹਾ ਹਨਾ
ਹਾਂਜੀ। ਸਾਰੇ ਡਿਜ਼ਾਈਨ ਜਿਵੇਂ ਇਹਦੇ ਤੇ ਜਿਵੇਂ ਫੈਮਿਲੀ ਫੋਟੋ ਕਿਸੇ ਨੇ ਕਰਨੀ ਆ, ਉਹਦੇ ਲਈ ਫਲਾਵਰ ਲੱਗ ਕੇ ਇਹਦੇ ਉੱਤੇ ਬੇਲਾਂ ਲੱਗ ਜਾਣਗੀਆਂ, ਆਰਟੀਫਿਸ਼ੀਅਲ ਲੱਗ ਜਾਂਦੀਆਂ।
ਜੀ। ਜੀ। ਆਹ ਯਾਰ ਲੈ ਆਹ ਵੀ ਗੱਲ ਪੂਰੀ ਆ। ਮੈਂ ਕਹਿੰਦਾ ਦੂਰੋਂ ਕੱਲਾ ਜੰਗਲਾ ਜਿਹਾ ਹੀ ਲਾਇਆ ਇਹਨਾਂ ਨੇ।
ਨਹੀਂ ਨਹੀਂ,
ਕੁਰਸੀਆਂ ਕਰਸੀਆਂ ਚੀਜ਼ ਪੂਰੀਆਂ ਰੱਖੀਆਂ ਇਹਨਾਂ ਨੇ, ਪੂਰਾ ਮਾਹੌਲ ਬਣਾ ਕੇ।
ਹਾਂਜੀ।
ਗਲਾਸ ਹੀ ਪਿਆ ਕੱਲਾ, ਤੇ ਹੁਣ ਦੂਜਾ ਗਲਾਸ ਤੇ ਹੋਰ ਸਮਾਨ ਉਹ ਤੁਸੀਂ ਲੈ ਕੇ ਆਉਣਾ ਭਾਈ। ਹਾਂ, ਇਹ ਜਿਵੇਂ ਰਿਟਾਇਰਮੈਂਟ ਪਾਰਟੀ ਕਰਨੀ ਆ ਹਨਾ, ਆਹੋ ਇਹ ਥਾਂ ਨੇ ਕਿਹੜਾ ਜਵਾਬ ਦੇਣਾ ਭਾਈ, ਮੈਂ ਉਹਨਾਂ ਨੂੰ ਨਹੀਂ ਵਾੜਨਾ, ਸਾਰਿਆਂ ਵਾਸਤੇ ਖੁੱਲ੍ਹਾ ਹੀ ਆ।
ਹਾਂਜੀ ਹਾਂਜੀ, ਜੋ ਮਰਜ਼ੀ ਜਿੱਦਾਂ। ਹਾਂਜੀ ਹਾਂਜੀ ਹਾਂਜੀ, ਖੁੱਲ੍ਹਾ ਹੀ ਆ ਜੀ।
ਇਹ ਪਾਏ ਪਾਏ ਆ ਨਾ, ਇੱਕ ਝਰਨਾ ਜਿਹਾ ਬਣ ਜਾਂਦਾ।
ਹਾਂਜੀ।
ਠੀਕ ਹੈ, ਨੈਚੁਰਲ ਲੁੱਕ।
ਨੈਚੁਰਲ ਲੁੱਕ, ਪਾਣੀ ਦੀ ਲੁੱਕ ਵਧੀਆ ਹੁੰਦੀ ਆ।
ਇਹ ਗ੍ਰੀਨਰੀ ਕਰਕੇ ਯਾਰ ਬੜਾ ਕਮਾਲ ਆ। ਇੱਥੋਂ ਦਿਖਾ ਦਿਓ ਲੈ ਕਿੱਥੋਂ ਤੱਕ ਆ, ਬਹੁਤ ਵੱਡਾ ਏਰੀਆ ਹਾਂ।
ਹਾਂਜੀ।
ਮੈਂ ਨਹੀਂ ਇੱਕ ਸ਼ੋਰ ਸ਼ਰਾਬੇ ਤੋਂ ਦੂਰ ਆ।
ਸ਼ੋਰ ਸ਼ਰਾਬੇ ਤੋਂ ਦੂਰ ਆ ਜੀ, ਪ੍ਰਾਈਵੇਸੀ ਪੂਰੀ ਆ, ਸਾਰੇ ਪਾਸਿਓਂ ਕੋਈ ਹੈ ਨਹੀਂਗਾ, ਸਾਰੇ ਪਾਸਿਓਂ ਕੰਧਾਂ ਵਾਂ, ਪ੍ਰਾਈਵੇਸੀ ਦਾ ਪੂਰਾ ਧਿਆਨ ਆ ਇੱਥੇ।
ਤੇ ਚੱਲੀਏ ਆਪਾਂ ਉੱਧਰ ਨੂੰ ਬਾਈ ਜੀ, ਆਜੋ।
ਹਾਂਜੀ ਹਾਂਜੀ।
ਇਹ ਵੀ ਕੁਛ ਨਾ ਲਾਈਟਿੰਗ ਲਾ ਕੇ ਕੋਈ ਐਕਸਟਰਾ ਕਸਟਮਾਈਜ਼ ਕਰਨਾ ਹੋਵੇ ਆਪਦੇ ਹਿਸਾਬ ਨਾਲ ਥੀਮ ਹਨਾ, ਉਹਦੇ ਵਾਸਤੇ ਵੀ ਫਰੇਮ ਕੰਮ ਬਹੁਤ ਆਊਗਾ।
ਹਾਂਜੀ ਹਾਂਜੀ ਹਾਂਜੀ। ਯਾ,
ਕੁਛ ਲਾ ਕੇ ਮੈਂ ਬੈਕਗ੍ਰਾਉਂਡ ਤੇ ਲਾਉਣਾ ਵਾ।
ਬੈਕਗ੍ਰਾਉਂਡ ਜਿੱਦਾਂ ਮਰਜ਼ੀ ਡਿਕੋਰ ਆਪਾਂ ਅਲੱਗ ਕਰ ਸਕਦੇ ਹਾਂ।
ਹਾਂ, ਤੇ ਆਰਵ ਸੀ ਨਾ, ਇਹ ਇੰਡੀਆ ਜਾਂਦਾ ਫਿਰ ਗੇੜਾ ਕਢਾਉਂਦੇ ਹੋ ਬੰਦੇ ਦਾ, ਕਿਵੇਂ ਲੱਗਦਾ ਇੰਡੀਆ ਫਿਰ?
ਅਰਵਿੰਦ। ਹਾਂਜੀ ਹਾਂਜੀ।
ਬਣਦੀ ਆ ਗੱਲ, ਸਵਾਦ ਆਉਂਦਾ ਨਾ ਉੱਥੇ? ਬਸ ਠੀਕ ਆ ਫਿਰ ਜਾਇਆ ਕਰ ਪੱਕਾ। ਹਾਂ ਉਹ ਯਾਰ ਇੰਡੀਆ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਇੰਡੀਆ ਦਾ ਫਿਰ ਇੰਡੀਆ ਹੀ ਆ।
ਹਾਂ, ਇਹ ਤਾਂ ਇਹ ਹੈਗਾ ਹੁਣ ਕਿ ਜਿਹਨੂੰ ਆਪਾਂ ਫਸਟ ਕਾਪੀ ਬਣਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਨਾ, ਜਿਵੇਂ ਕਿਸੇ ਬ੍ਰਾਂਡਡ ਚੀਜ਼ ਦੀ ਉਹਦੀ ਇੱਕ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਆ, ਇਹ ਚੀਜ਼ਾਂ ਉਹ ਆ।
ਹਾਂਜੀ ਹਾਂਜੀ ਹਾਂਜੀ। ਇਹ ਚੀਜ਼ਾਂ ਉਹ ਆ, ਪਰ ਉੱਥੇ ਜਾ ਕੇ ਉਹੀ ਸਵਾਦ ਆ।
ਹਾਂ, ਉਹ ਓਰੀਜਨਲ, ਜਿਵੇਂ ਰੀਜਨਲ ਕਹਿੰਦੇ ਵੀ ਭਾਈ ਇਹ ਰੀਜਨਲ 100%।
ਹਾਂਜੀ ਹਾਂਜੀ।
ਆਹ ਤੁਹਾਡੇ ਕਈ ਬਣਾਏ ਹੋਏ ਆ ਥੀਮ ਹਨਾ, ਦੇਖੋ ਆਹ ਫਰੇਮ ਬਣਾਏ ਹੋਏ ਤੁਹਾਡੇ ਕੰਮ ਆਉਣਗੇ।
ਹਾਂਜੀ
Very good. ਉਹ ਸ਼ਾਵਾ ਉਹ ਵੀ ਚਲਾਇਆ ਹੋਇਆ ਤੁਹਾਡਾ, ਉਹ ਬੂੰਦਾਬਾਂਦੀ ਹੋ ਰਹੀ ਆ।
ਹਾਂਜੀ।
ਇਹ ਖਰਚਾ ਤੁਹਾਡਾ ਵਾਹਵਾ ਕੀਤਾ ਭਰਾਵੋ। ਆਹ ਵੀ ਸੋਹਣਾ ਕੀਤਾ, ਇਹ ਲੱਕੜ ਦੇ ਵਿੱਚ ਹੀ ਸ਼ਾਵਰ ਲਾਇਆ ਤੁਹਾਡੇ ਹਨਾ।
ਹਾਂਜੀ।
ਇਹ ਡਿਜ਼ਾਈਨ ਫਿਰ
ਇਹ ਸਾਰੇ ਡਿਜ਼ਾਈਨ ਆਪ ਹੀ ਤਿਆਰ ਕੀਤੇ।
ਆਪ ਹੀ ਕੀਤੇ ਆ, ਮਤਲਬ ਖਰਚਾ ਤੁਹਾਡਾ ਲੋਹੜੇ ਦਾ ਕੀਤਾ। ਤੇ ਕੋਈ ਆਪਣਾ ਬੰਦਾ ਆਵੇ ਹਿਸਾਬ ਹਿਸਾਬ ਨਾਲ ਕਰ ਲਿਓ।
ਨਹੀਂ ਨਹੀਂ, ਸਾਰੇ ਹਾਂਜੀ ਆਪਣੇ ਹੀ ਆ ਸਾਰੇ।
ਹਾਂ, ਸਾਰੇ ਆਪਣੇ ਹੀ ਆ, ਬਗਾਨਾ ਕਿਹੜਾ ਇੱਥੇ, ਆਪਣੇ ਹੀ ਆ। ਤੇ ਆਪਾਂ ਅੰਦਰੋਂ ਦੇਖੀਏ, ਹੁਣ ਅੰਦਰਲੇ ਪਾਸੇ ਵੀ ਚੱਲਦੇ ਆ।
ਹਾਂਜੀ ਹਾਂਜੀ, ਆ ਜਾਓ ਜੀ।
ਆਹ ਤੁਹਾਡਾ ਪਾਰਕਿੰਗ ਵਾਲਾ ਬਹੁਤ ਸੋਹਣਾ ਵਾ।
ਇੱਧਰ ਸਾਰੀ ਆਪਣੀ ਪਾਰਕਿੰਗ ਆ ਤੇ ਸਾਈਡ ਤੇ ਵੀ ਸਾਰੀ ਪਾਰਕਿੰਗ ਹੀ ਆ।
ਹਾਂਜੀ ਹਾਂ, ਪਾਰਕਿੰਗ ਥਾਂ ਬਹੁਤ ਆ ਗੱਡੀਆਂ ਲਾਉਣ ਨੂੰ, ਬਿਲਕੁਲ ਇਹ ਤੁਹਾਡੀ ਚੰਗੀ ਗੱਲ ਆ। ਬਾਕੀ ਮੌਕੇ ਤੇ ਵੀ ਹੋਰ ਚੀਜ਼ਾਂ ਡਿਜ਼ਾਈਨ ਹੋ ਜਾਂਦੀਆਂ ਨਾ।
ਬਾਕੀ ਹੌਲੀ ਹੌਲੀ ਡਿਜ਼ਾਈਨ ਆਪਾਂ ਹਜੇ ਹੋਰ ਵੀ ਡਿਜ਼ਾਈਨ ਮੂਹਰੇ ਤਿਆਰ ਕਰਨੇ ਆ ਹਜੇ ਤਾਂ।
ਹਾਂ ਹਾਂ, ਇਹ ਤਾਂ ਤੱਤਾ ਹੀ ਆ ਕੰਮ ਕਹੇ।
ਹਾਂਜੀ
ਤੇ ਆਹ ਲੈ ਦੇਖ ਸਕਦੇ ਹੋ, ਪਰਿਵਾਰਕ ਮਾਹੌਲ ਮਿਲਣਾ ਤੁਹਾਨੂੰ। ਪਰ ਹਜੇ ਸਮਾਨ ਸੰਦੂਕ ਸੰਦਾਖ ਵੀ ਤੁਹਾਡੇ ਕੋਲ ਹੈਗੇ ਆ।
ਹਾਂਜੀ ਹਾਂਜੀ।
ਆਪਾਂ ਇਹਦੇ ਇਹ ਇੰਡੋਰ ਵਾਸਤੇ ਆ, ਛੋਟੀ ਮੋਟੀ ਪਾਰਟੀ ਕਰਨੀ ਆ।
ਇਹ ਇੰਡੋਰ ਲਈ ਆ ਹੁਣ ਅੰਦਰ।
ਲੈ ਆਜੋ ਅੰਦਰ, ਅੰਦਰਲੇ ਪਾਸੇ ਚੱਲ ਗਏ ਦਰਸ਼ਕ ਹੋਏ। ਆ ਤਾਂ 12 ਸਿੰਗਿਆਂ ਦੇ ਸਿੰਗ ਲਾਏ ਲੱਗਦੇ ਆ। ਹਾਂ ਕਮਾਲ ਖੂਬਸੂਰਤੀ। ਆਜੋ ਅੰਦਰਲੇ ਪਾਸੇ ਚੱਲ ਗਏ। ਲਓ ਜੀ, ਇਹ ਤਾਂ ਯਾਰ ਤਾਜ਼ਾ ਹੀ ਆ ਕੰਮ ਹੈ, ਇਹ ਤਾਂ ਮੈਂ ਕਹਿੰਦਾ ਓਪਨਿੰਗ ਕਰਨੀ ਲੱਗਦਾ।
ਹਾਂਜੀ ਹਾਂਜੀ ਹਾਂਜੀ। ਇੱਧਰਲੇ ਪਾਸੇ ਆਪਣਾ ਇੱਕ ਨਾਲ ਅਟੈਚ ਵਾਸ਼ਰੂਮ ਤੇ ਰੂਮ ਦਿੰਦੇ ਆ।
ਹਾਂ, ਇਹ ਵੀ ਬਹੁਤ ਸੋਹਣਾ ਰੂਮ ਆ, ਬੈਠਣ ਉੱਠਣ ਨੂੰ ਬੰਦਾ ਥੱਕ ਜਾਣਾ।
ਹਾਂਜੀ ਹਾਂਜੀ।
ਲੈ ਆ ਵਾਸ਼ਰੂਮ ਬਹੁਤ ਕਲੀਨ ਆ, ਮੈਂ ਦਿਖਾ ਦਿਆਂ ਮੋਟਾ ਜਿਹਾ, ਜਮਾਂ ਹੀ ਨਵਾਂ ਯਾਰ।
ਜਮਾਂ ਹੀ ਨਵਾਂ ਕੰਮ। ਤੇ
ਇੱਥੇ ਜਿਵੇਂ ਛੋਟੀ ਪਾਰਟੀ ਕਰਨੀ ਆ, ਉਹਦੇ ਲਈ ਬਾਰ ਵਗੈਰਾ ਸਾਰਾ ਕੁਝ ਪਹਿਲਾਂ ਸੈਟਅਪ ਆ।
ਹਾਂ, ਆ ਹੋ ਜਾਣਾ ਲੈ ਕਲਾਸਿਕ ਲੁੱਕ।
ਕਲਾਸਿਕ ਲੁੱਕ, ਹਾਂਜੀ, ਬਾਰ ਵਗੈਰਾ ਸਾਰਾ ਕੁਝ।
ਆ ਜੇ ਡਰਮ ਜੇ ਥੱਲੇ ਪਏ ਨੇ, ਇਹਦੇ ਵਿੱਚ ਵਪਾਰ ਲਈ ਗੋਰੇ ਵਰਤਦੇ ਸੀ, ਹਨਾ?
ਹਾਂਜੀ ਹਾਂਜੀ।
ਤੇ ਆ ਰਾ ਰੱਖਿਆ ਵਾ।
ਇਹ ਜਿਵੇਂ ਫਾਰਮ ਦੀ ਲੁੱਕ ਲਈ ਸਾਰਾ, ਨਾਲੇ ਇੱਕ ਸੋਹਣਾ ਲੱਗਦਾ ਵਾ।
ਬਿਲਕੁਲ। ਤੇ ਇੱਧਰ ਆ ਭਰਾ, ਆ ਯਾਰ ਆਹ ਟਾਇਰ ਹੀ ਬੜਾ ਵੱਡਾ ਇਹਦਾ ਤਾਂ ਹੈ, ਇਹਦਾ ਟਾਇਰ ਹੀ ਬੜਾ ਚੌੜਾ। ਇਹ ਫੋਟੋਗ੍ਰਾਫੀ ਨੂੰ ਕੰਮ ਆਇਆ ਕਰੂ, ਹਨਾ?
ਹਾਂਜੀ ਹਾਂਜੀ
ਹਾਰਲੇ ਆ ਡੇਵਿਡਸਨ, ਇਹ ਉਹ ਆ ਜਿਹੜੇ ਰੇਅਰ ਹੀ ਕਹ ਲਓ ਕਿ ਲਿਮਟਿਡ ਐਡੀਸ਼ਨ ਬਣਾਉਂਦੇ ਆ।
ਹਾਂਜੀ ਹਾਂਜੀ
ਬੜਾ ਸੋਹਣਾ ਤਾਂ ਰੋਹ ਵੀ ਬਹੁਤ ਐਂ ਲੱਗਦਾ ਵੀ ਖੜਾ ਹੀ ਰੋਹ ਮਾਰੀ ਜਾਂਦਾ ਹੁੰਦਾ ਜਿਵੇਂ। ਲੈ ਕਮਾਲ ਹਾਂ ਯਾਰ, ਆਹ ਤਾਂ ਬੜਾ ਜਿਵੇਂ ਤੁਸੀਂ ਕਿਤੇ ਹਾਲੀਵੁੱਡ ਦੀ ਫਿਲਮ ਵਾਲੇ ਹਿਸਾਬ 'ਚ ਟੋਕਾ ਜਿਹਾ ਲਈ ਫਿਰਦੇ ਹੁੰਦੇ ਆ, ਕਮਾਲ ਕੀਤੀ ਪਈ ਆ। ਆ ਗਿਆ ਆਪਣਾ ਰਾਇਲ ਇਨਫੀਲਡ।
ਹਾਂਜੀ।
ਇਹ ਰਾਇਲ ਇਨਫੀਲਡ ਇਹ ਵੀ ਇੰਡੀਆ ਤੋਂ ਹੀ ਲਿਆਂਦਾ ਆਂਦਾ।
ਇਹ ਨਹੀਂ, ਇੱਥੋਂ ਹੀ ਮਿਲ ਗਿਆ ਸੀਗਾ ਜੀ।
ਹਾਂ
ਸਕੂਟਰ ਇੰਡੀਆ ਤੋਂ ਲਿਆਂਦਾ।
ਹਾਂ, ਸਕੂਟਰ ਇਹਨੂੰ ਰੰਗ ਨੂੰ ਕਰਾਉਣਾ ਆਪਾਂ।
ਇਹਨੂੰ ਰੰਗ ਰੂੰਗ ਕਰਕੇ ਰੈਡੀ ਕਰਦੇ ਆ।
ਦਰਸ਼ਕੋ ਕਮੈਂਟ ਕਰਕੇ ਦੱਸੋ ਵੀ ਇਹਨੂੰ ਰੰਗ ਕਿਹੜਾ ਕਰਾਈਏ, ਦੱਸ ਆ ਕਿਹੜਾ ਰੰਗ ਕਰਾਈਏ, ਤੁਹਾਡਾ ਮਨ ਭਾਉਂਦਾ ਰੰਗ ਦੱਸ ਦਿਓ, ਉਹ ਬਾਈ ਜੀ ਕਰਾ ਦੂ ਫਿਰ।
ਹਾਂਜੀ।
ਹਜੇ ਸਾਡੇ ਸਸਪੈਂਸ ਚੱਲਦਾ, ਇਹਨੂੰ ਕਰਨਾ ਕਿਹੜਾ। ਤੇ ਆ ਤੁਸੀਂ 8 ਦਾ ਇੰਜਨ ਲਿਆਈ ਬੈਠੇ ਆ Canada 'ਚ, ਹੈ?
ਹਾਂਜੀ, ਫਿਰ ਇੰਡੀਆ 'ਚ ਹੁਣ ਇੰਡੀਆ ਦੀ ਤਿਆਰੀ ਕੀਤੀ ਹੈ ਤਾਂ ਇੰਡੀਆ ਦਾ ਮਾਹੌਲ ਤਾਂ ਬਣਨਾ ਚਾਹੀਦਾ, ਮੋਟਰ ਪੂਰੀ ਬਣੇ ਜੀ।
ਹਾਂ, ਸਿੰਡੀਕੇਟ ਵੀ ਲਾਉਣਾ ਪਊ ਮੈਨੂੰ ਤਾਂ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਲੈ ਆ Canada ਦੇ ਵਿੱਚ 8 ਦਾ ਇੰਜਣ।
8 ਦੇ ਇੰਜਣ ਤੇ ਪਟੇ ਤੇ ਪੱਖਾ ਚੱਲੂ, ਚੱਲੂ ਮੋਟਰ।
ਲੈ ਆਏ ਆ ਬੰਦੇ ਯਾਰ ਸ਼ੌਕੀਨ ਇਸ ਹੱਦ ਤੱਕ ਦੇ ਪਏ ਆ। ਇਹ ਵੀ ਬਾਈ ਜਿਗਰ ਵਾਲੀ ਗੱਲ ਹੀ ਆ, ਲੈ ਕਿਹੜਾ ਖਰਚਦਾ ਹੈ।
ਹਾਂਜੀ, ਚੀਜ਼ ਚੱਲਦੀ ਸੋਹਣੀ ਲੱਗੂ, ਪੁਰਾਣੀ ਮੋਟਰ ਚੱਲੂ।
ਨਹੀਂ ਆ ਲੈ 8 ਦਾ ਇੰਜਣ ਦਰਸ਼ਕੋ ਲੈ, ਜਿਹਨੇ ਲੱਗਦਾ ਨਾ ਵੀ ਗੇੜਾ ਪਾਇਆ ਪਾਪੂ ਕੀ ਦੇਖਣਾ, ਇੱਥੇ ਆ ਜਾਓ, ਹਨਾ?
ਹਾਂਜੀ ਹਾਂਜੀ।
ਇਹ ਵੀ ਇਵੈਂਟ ਬਣ ਜਾਣਾ। ਦੇਖੋ ਲੈ 8 ਦਾ ਇੰਜਣ ਆਇਆ ਪਿਆ ਬਾਈ। ਹੁਣ ਕੋਲ Canada ਆਪਣੀ ਕੰਪਨੀ ਵੀ ਕਿਹੜੀ ਕੰਪਨੀ ਆ ਟਰੱਕਿੰਗ 'ਚ?
ਇੱਕ ਆਪਣੀ XPS trucking company ਆ।
XPS Trucking company.
ਹਾਂਜੀ। ਜੇ ਕੋਈ ਓਨਰ ਆਪਰੇਟਰ ਆਉਣਾ ਚਾਹੇ ਜਦੋਂ ਮਰਜ਼ੀ, ਕਿਉਂਕਿ ਆਪਣੇ ਟ੍ਰੇਲਰ ਵੀ ਆਪਣੇ ਹੈਗੇ ਆ, ਤੇ ਜੇ ਇਕੱਲਾ ਬੌਬਟਲ ਹੈਗਾ ਉਹ ਵੀ ਓਕੇ ਆ, ਜਦੋਂ ਮਰਜ਼ੀ ਆਪਣੇ ਆ ਸਕਦੇ ਆ।
ਹਾਂ ਹੂੰ ਹੂੰ ਹੂੰ
ਤੇ ਫਲੈਟ ਬੈੱਡ ਦਾ ਸਾਰਾ ਕੰਮ ਆ ਮੈਕਸੀਆਂ ਦਾ।
ਬਿਲਕੁਲ। ਤੇ ਆ
ਇਹ ਮੇਰੀ ਦਾਦੀ ਦਾ ਸੰਦੂਕ।
ਦਾਦੀ ਦਾ ਸੰਦੂਖ, ਨਾ ਕੀ ਦਾਦੀ ਜੀ ਦਾ ਉਹ ਲਿਖਣਾ ਸੀ ਉੱਤੇ
ਬਚਨ ਕੌਰ।
ਬਸ, ਹਨਾ?
ਬਚਨ ਕੌਰ, ਹਾਂਜੀ।
ਜਾਂ ਕਿਤੇ ਅੰਦਰ ਜਾਂ ਕਿਤੇ
ਕਿਉਂਕਿ ਉਦੋਂ ਫਿਰ ਜਿਵੇਂ ਦਾਜ ਆਉਂਦੇ ਹੁੰਦੇ ਆ ਉਵੇਂ ਆ, ਉਦੋਂ ਲਿਖਦੇ ਨਹੀਂ ਸੀ।
ਉਦੋਂ ਲਿਖਦੇ ਨਹੀਂ ਸੀ, ਹੁਣ ਆਪਾਂ ਭਾਵੇਂ ਲਿਖਾ ਦਈਏ ਕਿਉਂਕਿ ਇਹਨਾਂ ਨੇ ਜਵਾਕਾਂ ਨੇ ਭੁੱਲ ਜਾਣਾ, ਇਹਨਾਂ ਨੂੰ ਕੀ ਪਤਾ ਕਿਹਦਾ, ਹਨਾ?
ਹਾਂਜੀ, ਹੁਣ ਲਿਖਾਵਾਂਗੇ ਜੀ ਜਵਾਕਾਂ ਨੇ। ਹਾਂਜੀ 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 ਹਾਂਜੀ
ਗਾਂਹ ਇਹਦੇ ਪੁੱਤ ਪੋਤਿਆਂ ਨੇ, ਤੇ ਆਪਾਂ ਲਿਖਾ ਦਈਏ। ਆ ਘੜਾ ਵੀ ਰੱਖੀ ਬੈਠੇ ਹੋ, ਇਹ ਗੱਲ ਜੇ ਲੈ ਸੁਣ।
ਹਾਂਜੀ ਹਾਂਜੀ। ਇਹ ਫਿਰ ਘੜੇ ਇੰਡੀਆ ਸੰਦੂਕ ਦੇ ਉੱਤੇ ਹੀ ਪਏ ਹੁੰਦੇ ਸੀ।
ਕਮਾਲ ਯਾਰ। ਠੀਕ ਆ, ਆਪਾਂ ਚੱਲੀਏ ਕਬੂਤਰਾਂ ਵਾਲੇ ਪਾਸੇ।
ਹਾਂਜੀ ਹਾਂਜੀ, ਆਜੋ ਇੱਧਰ ਦੀ ਚੱਲ ਵੜਦੇ ਆ।
ਆ ਜਾਓ ਆ ਜਾਓ।
ਆ ਖੜਾ ਫੋਰਡ 4000, ਇਹਦੇ ਨਾਲ ਪੱਧਰ ਕੀਤਾ ਤੁਸੀਂ ਹੈਂ?
ਇਹਦੇ ਨਾਲ ਸਾਰਾ ਪੱਧਰ ਕੀਤਾ ਜੀ।
ਲੈ ਇਹ ਆ ਗੱਲਾਂ ਵਾ ਤਾਂ ਫੋਰਡ 4000 ਆਪਣੇ ਘੱਟ ਆ ਨਾ ਬਾਈ, ਮੈਂ ਬਹੁਤ ਘੱਟ ਦੇਖੇ ਆ ਫੋਰਡ 4 ਘੱਟ ਆਏ ਆ।
ਆਪਣੇ ਇੰਡੀਆ ਘੱਟ ਆ, ਹਾਂਜੀ ਹੈਗੇ ਆ ਪਰ ਬਹੁਤ ਘੱਟ ਆ।
ਆ ਮੈਂ 6600 ਦੇਖਿਆ, ਫੋਰਡ 3000 ਤੱਕ ਆਰਾਮ ਹੀ ਸੀ।
6600 ਉਹ ਤਾਂ ਆਮ ਹੀ ਸੀਗਾ ਜੀ, ਹਾਂਜੀ। ਇਹ ਵੱਡਿਆਂ 'ਚ ਵੀ ਆ ਜਾਂਦਾ ਸੀ ਤੇ ਪਾਵਰ ਚੰਗੀ ਆ।
ਇਹ ਤਾਂ ਉਹ ਟਰੈਕਟਰ ਸੀ ਜੇ ਮੈਂ ਮੁੰਡੇ ਨੂੰ ਦੱਸਦਾ ਵੀ ਪੁਰਾਣਾ ਟਰੈਕਟਰ ਖੜਾ ਨਾ ਤੇ ਕਿਸੇ ਜਮਾਂ ਕਬਾੜ ਹੋਇਆ ਤਾਂ ਰਿਸ਼ਤਾ ਕਰ ਜਾਂਦੇ ਸੀ ਲੋਕ, ਵੀ ਇਹਦੀ ਇੰਨੀ ਟੌਰ ਸੀਗੀ।
ਇਹਦੀ ਟੌਰ ਆ, ਹਾਂਜੀ।
ਹਾਂ, ਇੰਨਾ ਇਹ ਬ੍ਰਾਂਡ ਸੀ ਇਹ ਵੱਡਾ। ਆ ਲੈ ਕੁੱਕੜਾਂ ਵਾਲਾ ਏਰੀਏ ਚ ਆ ਗਏ। ਲੈ ਉਹ ਬੱਲੇ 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 ਬੱਲੇ, ਆ ਪੂਰਾ ਰਵਾ ਇਹ ਹੈ। ਇਹ ਤਾਂ ਰੋਹ ਵੀ ਬਹੁਤ ਆ, ਇਹ ਤਾਂ ਸਰਪੰਚ ਜੀ ਨਹੀਂ ਟੌਰ ਆ ਕੁੱਕੜ ਇਹਦੀ, ਦੇਖਤਾ ਸਹੀ। ਲੈ ਲੈ ਬੱਲੇ ਬੱਲੇ ਬੱਲੇ, ਚੜਾਈ ਚ ਆ ਪੂਰਾ ਕੰਮ ਆ।
ਇਹਦਾ ਹਾਂਜੀ ਹਾਂਜੀ,
ਮੁਰਗੀਆਂ ਆਂਡੇ ਦਿੰਦੀਆਂ ਇਹ, ਦੇਖੋ ਵੀ ਕਰਾਂ। ਲੈ ਬੰਦਿਆਂ ਨੇ Canada 'ਚ ਵੀ ਕੁੱਕੜ ਮੁਰਗੀਆਂ ਰੱਖੇ ਹੋਏ ਆ। ਉਹ ਕਾਲੇ ਜਿਹੇ ਵੀ ਲਿਆਓ ਕੜਕ ਨਾਲ, ਜੇ ਸੋਹਣੇ ਲੱਗਣਗੇ।
ਉਹ ਵੀ ਲਿਆਉਂਦੇ ਆ, ਹਾਂਜੀ। ਉਹ ਮਿਲੇ ਨਹੀਂ ਮੈਨੂੰ, ਲੱਭ ਰਿਹਾ।
ਉਹ ਆਪਣੇ ਜੱਜ ਦਾ ਵੀਰੇ ਤੋਂ, ਬਾਈ ਜੀ ਤੋਂ ਉਹ ਕਰਨਗੇ ਹੱਲ ਆਪਣੇ।
ਬਸ ਸਹੀ ਆ, ਸਹੀ ਆ। ਅੱਜ
ਉਹਨਾਂ ਦੇ ਪ੍ਰਧਾਨ ਹੋਣ ਦਾ ਫਾਇਦਾ ਕੀ?
ਵਾਹ ਬਣਦਾ, ਮਿਲਦੇ ਆ ਉਹਨਾਂ ਨੂੰ ਵੀ।
ਉਹਨਾਂ ਨੂੰ ਮਿਲਦੇ ਆ ਉਹ ਇਹ ਲੈ।
ਇਹਦਾ ਕਬੂਤਰਾਂ ਨੇ ਵੀ ਆਪਣੇ ਬੱਚੇ ਕੱਢੇ ਹੋਏ ਆ ਇਹਦੇ ਵਿੱਚ ਅੰਦਰ ਆ ਜਾਓ।
ਅੱਛਾ, ਉਹ ਕਿੱਧਰ ਕਿਹੜੇ ਪਾਸੇ ਆ? ਤਾਂ ਜਾ ਕੇ ਮੈਂ ਤਾਂ ਅੱਛਾ ਹਾਂ, ਮੈਂ ਤਾਂ ਡਰਦਾ ਹੀ ਨਹੀਂ ਜਾਂਦਾ ਇਹਨਾਂ ਤੋਂ।
ਹਾਂਜੀ, ਨਹੀਂ ਨਹੀਂ ਤਾਂ ਨਹੀਂ, ਇੱਥੋਂ ਹੀ ਹੋਏ ਨੇ, ਇੱਥੇ ਅੰਦਰ ਹੋ ਜਾਓ, ਕੋਈ ਨਹੀਂ। ਨਾ ਨਾ ਨਾ, ਕੁਛ ਨਹੀਂ, ਐ ਨਹੀਂ ਕਹੋ, ਐ ਤਾਂ ਮੈਂ ਜਦ ਹੋਇਆ ਕੋਈ ਫੇਰ ਨਹੀਂ।
ਆ ਜਾਓ, ਆ ਲੈ ਕਬੂਤਰ ਵੀ ਰੱਖੇ ਆ। ਛਤਰੀ ਨਹੀਂ ਲਾਈ ਬਾਈ, ਆਪਾਂ ਛਤਰੀ ਲਾਈਏ ਹਨਾ, ਲਾਲ ਕੱਪੜੇ ਵਾਲੀ।
ਛਤਰੀ ਉਹ ਕਿਉਂਕਿ ਉੱਡਦੇ ਆ ਉਹ, ਪਰ ਬੱਚਾ ਜੀ ਉਹ ਖੂੰਜੇ 'ਚ ਬੈਠਾ ਬੱਚਾ।
ਉਹ ਨਿੱਕਾ ਬੱਚਾ ਉਹ ਬੈਠਾ। ਲੈ ਆ ਦੇਖ ਸਕਦੇ ਹੋ ਕਬੂਤਰ ਵਗੈਰਾ ਪੂਰੇ ਰੱਖਿਆ ਤੇ ਸਾਫ ਸਫਾਈ ਵੀ ਪੂਰੀ ਆ। ਪਰ ਹੈ ਥੋੜਾ ਹੀ ਰੱਖਿਆ ਨਾ ਅਜੇ ਆਪਾਂ, ਆਪੇ ਵੱਧ ਜਾਣੇ ਆ, ਬਰਕਤ ਪੈ ਜਾਣੀ ਆ।
ਹਾਂਜੀ ਹਾਂਜੀ, ਆਪੇ ਵਧੀਆ ਨੇ, ਬੱਚੇ ਕੱਢੀ ਜਾਂਦੇ ਆ ਹੁਣ ਤਾਂ।
ਆ ਹੀਟ ਦਿੰਦਾ ਹੋਊਗਾ ਬੱਲਬ।
ਇਹ ਹੀਟਰ ਦੇ ਅੰਦਰ, ਹੀਟ ਤਾਂ ਫਿਰ ਜ਼ਰੂਰੀ ਆ, ਠੰਡ ਹੋ ਜਾਂਦੀ ਆ ਇਹਨਾਂ ਦਾ।
ਹਾਂ ਹਾਂ ਬਿਲਕੁਲ ਬਿਲਕੁਲ। ਲੈ ਉਹ ਕਬੂਤਰਾਂ 'ਚ ਕੁਕੜੀ ਬੈਠੀ ਆ ਹੈਂ। ਇਹ ਕਬਜ਼ਾ ਹੋਰ ਗਲਤ ਹੋਇਆ ਪਿਆ। ਤੇ ਆ ਦੇਖ ਆ ਠੀਕ ਆ, ਰਲ ਮਿਲ ਕੇ ਭਾਈਚਾਰਾ ਬਣਾ ਕੇ ਰੱਖਿਆ ਇਹਨਾਂ ਨੇ।
ਹਾਂਜੀ।
ਆਹ ਦੇ ਲੈ ਚਾ ਜਾ, ਤੂੰ ਵੀ ਆ ਜਾ ਅੰਦਰ, ਤੂੰ ਵੀ ਆ ਜਾ ਅੰਦਰ। ਬਹੁਤ ਸੋਹਣਾ ਬਾਈ, ਆਨੰਦ ਆ। ਜਿਹਨੇ ਯਾਰ ਜ਼ਿੰਦਗੀ ਦਾ ਸਵਾਦ ਲੈਣਾ ਨਾ, ਜਿਹੜੇ ਭੁੱਲੇ ਬੈਠੇ ਆ ਕੀ ਕੁੱਕੜ ਸੀ ਕੀ ਕਬੂਤਰ ਸੀ, ਉਹ ਇੱਥੇ ਆ ਜਾਓ ਯਾਰ, ਤੁਹਾਨੂੰ ਬਾਈ ਚਾਹ ਪਾਣੀ ਪਿਆ ਕੇ ਤੋਰੂ, ਪਰਿਵਾਰਕ ਮਾਹੌਲ ਮਿਲੂਗਾ ਤੁਹਾਨੂੰ।
ਕੀ ਕਬੂਤਰ ਸੀ ਸਭ। ਹਾਂਜੀ ਹਾਂਜੀ,
ਲੈ ਹਨਾ, ਇਹ ਵੱਡੀ ਗੱਲ ਆ।
ਇਹ ਵੱਡੀ ਗੱਲ ਆ ਜੀ।
ਹਾਂ, ਜਿਹਨੇ ਜ਼ਿੰਦਗੀ ਜਿਉਣੀ ਸਿੱਖਣੀ ਆ ਉਹ ਇੱਥੇ ਆ ਜਾਓ। ਜ਼ਿੰਦਗੀ ਖੈਰ ਤੁਹਾਨੂੰ ਜਿਉਣੀ ਆਉਂਦੀ ਆ, ਪਰ ਇੱਕ ਹੁੰਦਾ ਨਹੀਂ ਕਿ ਚਾਅ ਜਾਂ ਕਿਸੇ ਚੀਜ਼ ਨੂੰ ਦੇਖ ਕੇ ਚੜ੍ਹਨਾ। ਆਹ ਕਾਹਦੇ ਆ?
ਇਹ ਆਪਣਾ ਇਹ ਐਪਲਾਂ ਦਾ ਤੇ ਉਧਰ ਸਾਰੇ ਚੈਰੀ ਦੇ ਆ।
100 ਚੈਰੀ ਬਲੌਸਮ ਫੁੱਲ ਬਹੁਤ ਸੋਹਣੇ ਲੱਗਦੇ ਆ ਨਾ।
ਹਾਂਜੀ ਹਾਂਜੀ,
ਹਾਂ, ਇਹ ਨਿੱਕੇ ਬੂਟੇ ਹਜੇ ਹਨਾ।
ਇਹ ਆਪਾਂ ਹਜੇ ਤੀਜਾ ਸਾਲ ਹੋਇਆ ਜੀ।
ਅੱਛਾ,
ਇਹ ਹਜੇ ਆਪਾਂ, ਕਿਉਂਕਿ ਉਦੋਂ ਤਾਂ ਪਹਿਲਾਂ ਇੱਥੇ ਹੈ ਨਹੀਂ ਸੀ ਕੁਛ, ਫਿਰ ਕਲੋਨੇ ਤੋਂ ਲੈ ਕੇ ਲਾਈ ਸੀ।
ਹੂੰ ਹੂੰ ਕਲੋਨਾ ਵੀ ਬਹੁਤ ਸੋਹਣਾ ਹੈ ਨਾ,
ਕਲੋਨੀ ਤੋਂ, ਹਾਂਜੀ, ਕਿਉਂਕਿ ਚੈਰੀ ਜ਼ਿਆਦਾ ਉੱਧਰ ਹੀ ਹੁੰਦੀ ਆ ਰਸੋਈ।
ਉਧਰ ਹੀ ਹੁੰਦੇ ਆ। ਚੈਰੀ ਦੇ ਬੂਟੇ ਆ ਵੀ ਹਨਾ, ਚਿੱਟੇ ਰੰਗ ਦੇ ਫੁੱਲ।
ਹਾਂਜੀ, ਐਤਕੀ ਫਲ ਪਿਆ ਹੋਇਆ ਵਾ, ਐਤਕੀ ਚੈਰੀ ਖਾਣ ਲਈ ਪਹੁੰਚੋ।
ਹਾਂ ਹਾਂ ਹਾਂ, ਇਹ ਚੈਰੀ ਲੱਗੂਗੀ ਹੁਣ।
ਹਾਂਜੀ।
ਖੈਰ ਤੁਹਾਡਾ ਲੰਮਾ ਸੀਜ਼ਨ ਚੱਲਣਾ ਵਾ।
ਹਾਂਜੀ,
ਤੇ ਅੱਗੇ ਨਾ ਜਦੋਂ ਬਾਹਰਲਿਆਂ ਦੀਆਂ ਫੋਟੋਆਂ ਦੇਖਣੀਆਂ, ਕਹਿਣਾ ਯਾਰ ਇੰਨੀਆਂ ਸੋਹਣੀਆਂ ਫੋਟੋਆਂ ਕਾਹਤੋਂ ਆਉਂਦੀਆਂ? ਪਤਾ ਹੋਣ ਲੱਗਾ ਵੈਦਰ ਵੂਦਰ ਹੀ ਬੜਾ ਕਲੀਨ ਆ ਹਨਾ, ਆ ਨੀਲਾ ਆਸਮਾਨ ਤੁਹਾਡਾ ਅਸਲ 'ਚ।
ਵੈਦਰ ਵੈਦਰ ਵਾਲਾ ਕਲੀਨ ਹੈ। ਹਾਂਜੀ, ਗਾਰਡਨ ਸਾਰੀ ਆਪਣੀ ਘਰੇ ਆਪਣੀ ਲਾਉਂਦੇ ਆ ਸਬਜ਼ੀ।
ਅੱਛਾ, ਸਬਜ਼ੀ ਆਪਦੀ ਲਾਉਂਦੇ ਆ।
ਹਾਂਜੀ,
ਯਾਰ ਪ੍ਰੀ ਵੈਡਿੰਗ ਵਾਲੇ ਬੰਦੇ ਖਾਸ ਤੌਰ ਤੇ ਉਹਨਾਂ ਲਈ ਕਾਇਮ ਚੀਜ਼ ਆ ਵੀ ਗੋਡੀ ਕਰਦਿਆਂ ਨੇ, ਪ੍ਰੀ ਵੈਡਿੰਗ ਵਾਲੀ ਕਰਨੀ ਆ, ਪੂਰਾ
ਹਾਂ, ਜੋ ਮਰਜ਼ੀ। ਗੋਡੀ ਵਾਲੇ ਆਪਣੇ ਹਲ ਵਗੈਰਾ ਉਹ ਵੀ ਸਾਰਾ ਕੁਝ ਲਿਆਂਦਾ ਹੋਇਆ, ਬਲਦਾਂ ਵਾਲਾ ਹਲ ਹੁਲ ਸਭ ਕੁਝ ਲਿਆਂਦਾ ਹੋਇਆ ਜੀ।
ਸਾਰਾ ਕੁਛ ਸਰ ਨੂੰ ਸਾਰੇ ਸ਼ੌਂਕ ਪੂਰੇ ਹੋਣਗੇ। ਬਹੁਤ ਬਈ ਘੈਂਟ, ਦੇਖੋ ਸਹੀ ਕਮਾਲ। ਤੇ ਹੋਰ ਆਪਾਂ ਕਿਹੜੇ ਪਾਸੇ ਚੱਲ ਗਏ ਕੁਛ?
ਇੱਧਰ ਵੀ ਆਪਣੀ, ਉੱਧਰੋਂ ਤਾਂ ਆਪਾਂ ਪਾਰਕਿੰਗ ਦਿਖਾਈ ਸੀ, ਇੱਧਰੋਂ ਵੀ ਆ ਸਾਰੀ ਪਾਰਕਿੰਗ ਹੀ ਆਪਣੇ ਕੋਲ।
ਜੀ,
ਗੱਡੀ ਬਾਹਰ ਨਹੀਂ ਲੱਗੂਗੀ, ਵੱਡੀ ਸਾਰੀ ਆਪਣੀ ਅੰਦਰ ਹੀ ਤਕਰੀਬਨ ਲੱਗੂਗੀ
ਗੱਡੀ ਅੰਦਰ ਹੀ ਲੱਗੂਗੀ। ਤੇ ਜਿਹੜਾ ਆਪਾਂ ਹਾਲ ਦੇਖਿਆ ਉਹਦੇ ਵਿੱਚ ਵਾਸ਼ਰੂਮ ਵੀ ਨਾਲ ਅਟੈਚ ਹੈਗੇ ਆ ਹਨਾ?
ਉਹਦੇ। ਹਾਂਜੀ, ਨਾਲ ਲੇਡੀਜ਼ ਦੀ ਅਲੱਗ ਤੇ ਜੈਂਟਸ ਦੀ ਅਲੱਗ ਸਾਰਾ ਉਹ।
ਹਾਂ, ਉਹ ਕਾਫੀ ਉਹ ਆਪਾਂ ਦੂਜੇ ਪਾਸੇ ਦਿਖਾਉਣੇ ਰਹਿ ਗਏ ਸੀ ਉਦੋਂ।
ਹਾਂਜੀ, ਇੱਧਰ ਵੀ ਸਾਰੀ ਆਹ ਸਾਰਾ ਪਾਰਕਿੰਗ ਏਰੀਆ ਹੀ ਆ।
ਤੇ ਆਹ ਪਾਰਕਿੰਗ ਜ਼ੋਨ ਹੋ ਗਿਆ।
ਹਾਂਜੀ,
ਲੈ ਥਾਂ ਬਹੁਤ ਆ। ਪੁਰਾਣੇ ਰੁੱਖ ਆ।
ਇਹ ਪੁਰਾਣੇ ਆ। ਹਾਂਜੀ।
ਇਹ ਪੁਰਾਣੇ ਰੁੱਖ ਆ। ਤੇ ਆਹ ਛਤਰੀ ਜੀ ਵੀ ਬਹੁਤ ਸੋਹਣੀ ਆ ਹਨਾ?
ਹਾਂਜੀ, ਇਹ ਫਾਇਰ ਪਿੱਟ ਬਣਾਈ ਹੋਈ ਆ ਉਹਦਾ, ਜਿਵੇਂ ਬਾਹਰ ਬਹਿ ਕੇ ਧੂਣੀ ਧਾਣੀ ਚਲਾਉਣੀ ਆ।
ਅੱਛਾ, ਠੀਕ ਆ। ਬਹੁਤ ਕਮਾਲ ਖੁੱਲਾ ਏਰੀਆ ਯਾਰ, ਦੇਖੋ ਤਾਂ ਸਹੀ ਖੂਬਸੂਰਤੀ ਕਿੰਨੀ ਆ, ਕਮਾਲ।
ਹਾਂਜੀ,
ਲੈ ਆ ਜਾਨਵਰ, ਇਹ ਨਸਲ ਕਿਹੜੀ ਆ?
ਇਹ ਕੇਨ ਕੋਰਸੋ।
ਕੇਨ ਕੋਰਸੋ। ਇਹ ਕਿੱਥੋਂ ਦੀ ਬਰੀਡ ਆ ਬਈ?
ਇਹ ਇੱਥੋਂ ਹੀ।
ਕੈਨੇਡੀਅਨ?
ਹਾਂਜੀ।
ਠੀਕ ਆ, ਗੱਲਬਾਤ। ਲੈ ਖੇਡਦੇ ਫਿਰਦਾ ਧੁੱਪ ਚੜੀ ਕਰਕੇ, ਕਮਾਲ। ਤੇ ਦੇਖੋ ਦਰਸ਼ਕੋ, ਆ ਸਕਦੇ ਹੋ ਤੁਸੀਂ ਤਾਂ ਸੁਵਿਧਾਵਾਂ ਲੈ ਸਕਦੇ ਹੋ ਬਾਈ ਜੀ ਹੁਣਾਂ ਤੋਂ, ਤਾਂ ਸੰਪਰਕ ਕਰ ਲਿਓ। ਕਰਮਜੀਤ, ਸਰਦਾਰ ਕਰਮਜੀਤ ਸਿੰਘ ਜੀ। ਲੈਂਗਲੀ address ਕੀ ਹੈ ਵੀਰ ਜੀ, ਇੱਕ ਵਾਰੀ ਬੋਲ ਦਿਓ।
ਆਪਣਾ 6229 256 ਸਟਰੀਟ Langley.
ਤੇ ਆਪਾਂ ਨੰਬਰ ਵੀ ਪਾ ਦਿਆਂਗੇ, ਤੁਸੀਂ ਸੰਪਰਕ ਕਰ ਸਕਦੇ ਹੋ। ਆਪਦੀ ਬੁਕਿੰਗ ਓਪਨ ਆ ਹਨਾ, ਜੋ ਵੀ ਇਵੈਂਟ ਕਰਾਉਣਾ ਵਾ ਤਾਂ ਕਹਿ ਕੇ ਆਜੋ, ਵੀਡੀਓ ਦੇਖ ਕੇ ਆਇਆ, ਆਪੇ ਬਾਈ ਐਡਜਸਟਮੈਂਟ ਕਰ ਲੂਗਾ।
ਹਾਂਜੀ, ਨੰਬਰ। ਹਾਂਜੀ, ਬੁਕਿੰਗ ਓਪਨ ਆ। ਹਾਂਜੀ,
ਹਾਂ, ਤੇ ਫਿਰ ਆਏ ਨਾ। ਧੰਨਵਾਦ ਵੀਰ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
thank you ਜੀ, thank you ਜੀ।